ਸਾਡੇ ਨਾਲ ਉਹਨਾਂ ਦੀ ਇਹੋ ਗੱਲਬਾਤ ਹੋਈ ਵੀ ਤੁਸੀਂ ਮੇਰੀਆਂ ਭੈਣਾਂ ਡਟੀਆਂ ਰਹੋ, ਆਪਾਂ ਜਿੱਤ ਕੇ ਜਾਵਾਂਗੇ ਤੇ ਤੁਸੀਂ ਚਿੰਤਾ ਨਹੀਂ ਕਰਨੀ।
ਹੂੰ ਹੂੰ ਹੂੰ
ਪਰ ਚਿੰਤਾ ਭੈਣ ਨੂੰ ਕਿਵੇਂ ਨਾ ਆਵੇ।
ਹੂੰ
18 ਦਿਨ ਮੈਂ ਨਹੀਂ, ਮੋਦੀ 18 ਘੰਟੇ ਹੀ ਭੁੱਖਾ ਰਹਿ ਕੇ ਵੇਖ ਲਵੇ, 18 ਘੰਟੇ ਹੀ, 18 ਦਿਨ ਤਾਂ ਬਹੁਤ ਗੱਲ ਹੈ।
ਹੂੰ ਹੂੰ
ਤੇ ਪਰ ਉਹਨਾਂ ਨੂੰ ਇਸ ਗੱਲ ਦੀ ਕੋਈ ਵੀ ਪਰਵਾਹ ਨਹੀਂ ਹੈਗੀ ਵੀ ਅਸੀਂ ਤਾਂ ਕੋਈ ਆਪਦੇ ਵੱਲੋਂ ਕਸਰ ਨਹੀਂ ਛੱਡੀ, ਅਸੀਂ ਕੋਈ ਕਸਰ ਨਹੀਂ ਛੱਡੀ ਉਹਨਾਂ ਦੇ ਨਾਲ ਸਹਿਮਤੀ ਕਰਨ ਵਾਸਤੇ, ਪਰ ਉਹਨਾਂ ਨੇ ਸਾਡੇ ਨਾਲ ਵੈਰ ਕਮਾਉਣ ਵਾਲੀ ਕੋਈ ਕਸਰ ਨਹੀਂ ਛੱਡੀ।
ਹੂੰ ਹੂੰ ਹੂੰ
ਅੱਤ ਦਾ ਤੇ ਵੈਰ ਵੇਖ ਲਓ ਕਿੱਡਾ ਵੱਡਾ, ਸਬਰ ਦਾ ਤੇ ਅੱਤ ਦਾ ਕਿੰਨਾ ਵੈਰ ਬਣਿਆ ਹੋਇਆ।
ਹੂੰ ਹੂੰ
ਹੁਣ ਦੱਸੋ, ਹੁਣ ਸਾਨੂੰ ਕੋਈ ਹੋਰ ਰਾਹ ਤਾਂ ਦਿਸ ਨਹੀਂ ਰਿਹਾ ਗਾ, ਅਸੀਂ ਇਸੇ ਰਾਹ ਹੀ ਤੁਰਨਾ, ਫਿਰ ਹੋਰ ਕੀ ਕਰੀਏ।
ਹੂੰ। ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ। ਲਗਾਤਾਰ ਤੁਹਾਨੂੰ ਪਿਛਲੇ 18 ਦਿਨਾਂ ਤੋਂ ਤਸਵੀਰਾਂ ਦਿਖਾ ਰਿਹਾ ਖਨੌਰੀ ਬਾਰਡਰ ਦੀਆਂ। 26 ਤਰੀਕ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਵੱਡੀ ਪੁਲਿਸ ਫੋਰਸ ਦੇ ਨਾਲ ਇੱਥੋਂ ਜਬਰੀ ਉਠਾ ਕੇ ਡੀਐਮਸੀ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ 18 ਦਿਨ ਹੋ ਚੁੱਕੇ ਨੇ। ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ ਤੇ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ ਪੰਡਾਲ ਹੈਗਾ ਸਾਰਾ। ਤੇ ਤੁਹਾਨੂੰ ਅੱਜ ਦੀ ਜਿਹੜੀ ਅੱਜ ਇੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਵਾਸਤੇ ਰਕੇਸ਼ ਟਿਕੈਤ ਜਿਹੜੇ ਯੂਪੀ ਦੇ ਕਿਸਾਨ ਆਗੂ ਨੇ ਉਹ ਵੀ ਪਹੁੰਚ ਰਹੇ ਨੇ। ਉਹਨਾਂ ਵਾਸਤੇ ਅੱਜ ਇੱਕ ਇੱਥੇ ਬੈੱਡ ਲਿਆਂਦਾ ਗਿਆ, ਕਿਉਂਕਿ ਪਹਿਲਾਂ ਡਾਕਟਰ ਸਾਹਿਬਾਨਾਂ ਨੇ ਕਿਹਾ ਗਿਆ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜ਼ਿਆਦਾ ਭੀੜ ਤੋਂ ਬਚਾ ਕੇ ਰੱਖਣਾ, ਕਿਉਂਕਿ ਕਦੇ ਵੀ ਇਨਫੈਕਸ਼ਨ ਹੈ ਜਿਹੜਾ ਉਹ ਹੋ ਸਕਦਾ। ਪਰ ਹੁਣ ਅੱਜ ਵੱਡਾ ਇਕੱਠ ਜਿਹੜਾ ਇੱਥੇ ਹੋਣ ਜਾ ਰਿਹਾ ਹੈ ਤੇ ਉਸ ਨੂੰ ਦੇਖਦੇ ਹੋਏ ਇੱਕ ਬੈੱਡ ਲਿਆਂਦਾ ਗਿਆ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੇ ਜਿਹੜਾ ਆਰਾਮ ਕਰਨ ਲਈ ਰੱਖਿਆ ਜਾਵੇਗਾ, ਕਿਉਂਕਿ ਹਰ ਇੱਕ ਦੀ ਦਿਲੀ ਤਮੰਨਾ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੀਆਂ ਅੱਖਾਂ ਨਾਲ ਦੇਖੀਏ, ਉਹਨਾਂ ਨੂੰ ਮਿਲ ਸਕੀਏ। ਪਰ ਜਗਜੀਤ ਸਿੰਘ ਡੱਲੇਵਾਲ ਨੂੰ ਦੂਰੋਂ ਜ਼ਰੂਰ ਦੇਖਿਆ ਜਾ ਸਕਦਾ, ਪਰ ਉਹਦੇ ਨੇੜੇ ਬੜੀ ਉਹਦੇ ਨਾਲ ਧਿਆਨ ਰੱਖਣਾ ਪੈਣਾ, ਕਿਉਂਕਿ ਉਹਨਾਂ ਨੂੰ ਇਨਫੈਕਸ਼ਨ ਹੈ ਜਿਹੜਾ ਕਦੇ ਵੀ ਹੋ ਸਕਦਾ ਹੈ। ਸਾਡੇ ਨਾਲ ਵਲੰਟੀਅਰ ਵੀਰ ਖੜੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ ਜੀ।
ਚਰਨਜੀਤ, ਲਗਾਤਾਰ ਤੁਸੀਂ ਇੱਥੇ ਪਹਿਰਾ ਦੇ ਰਹੇ ਹੋ, ਕਿਉਂਕਿ ਬੜਾ ਇੰਤਜ਼ਾਮ ਕੀਤਾ ਹੋਇਆ, ਟਰਾਲੀਆਂ ਵੀ ਇੱਕ ਦੂਜੀ ਨਾਲ ਵੈਲਡਿੰਗ ਕੀਤੀਆਂ ਗਈਆਂ ਨੇ ਕਿ ਵੀ ਕਿਸੇ ਤਰ੍ਹਾਂ ਦੀ ਚੁੱਕ ਨਾ ਹੋਵੇ। ਰਾਤ ਨੂੰ ਅਨਾਉਂਸਮੈਂਟਾਂ ਵੀ ਹੁੰਦੀਆਂ ਨੇ। ਅੱਜ ਦੇ ਇਕੱਠ ਨੂੰ ਦੇਖਦੇ ਹੋ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਅੱਜ ਬਹੁਤ ਜ਼ਿਆਦਾ ਇੰਤਜ਼ਾਮ ਪੱਕੇ ਨੇ ਜੀ ਇੱਥੇ।
ਹੂੰ
ਬਾਕੀ ਇਕੱਠ ਬਹੁਤ ਜ਼ਿਆਦਾ ਆ, ਕਾਫਲੇ ਅੱਜ ਆਉਣੇ ਨੇਗੇ। ਬਾਕੀ ਰਕੇਸ਼ ਟਿਕੈਤ ਜੀ ਕਹਿੰਦੇ ਆਉਣੇ ਨੇ ਕਿਸਾਨ।
ਹੂੰ
ਬਾਕੀ ਟੈਂਟ ਦਾ ਸਮਾਨ ਪਿੱਛੇ ਨੂੰ ਬਹੁਤ ਲਿਆਂਦਾ ਜੀ, ਪੰਡਾਲ ਵਧਾਵਾਂਗੇ ਹੋਰ ਵੱਡਾ।
ਹੂੰ ਹੂੰ ਅੱਜ ਜਿਹੜਾ ਪੰਡਾਲ ਹੈ ਕਾਫੀ ਵੱਡਾ ਹੋਣ ਜਾ ਰਿਹਾ, ਕਿਉਂਕਿ ਤੁਹਾਨੂੰ ਅਸੀਂ ਕੈਮਰਾਮੈਨ ਨੂੰ ਵੀਰ ਨੂੰ ਕਹੂੰਗਾ ਕਿ ਜ਼ਰੂਰ ਜਿਹੜੀਆਂ ਤਸਵੀਰਾਂ ਪਿੱਛੇ ਦੀਆਂ ਦਿਖਾਈਏ ਕਿ ਜਿਹੜਾ ਪੰਡਾਲ ਸੀ, ਜਿਹੜੀਆਂ ਪਿੱਛੇ ਤੁਹਾਨੂੰ ਟਰਾਲੀਆਂ ਨਜ਼ਰ ਆ ਰਹੀਆਂ ਨੇ, ਇਹ ਇੱਕ ਦੂਜੀ ਟਰਾਲੀ ਨਾਲ ਪੈਪ ਨੇ ਜਿਹੜੇ ਵੈਲਡਿੰਗ ਕੀਤੇ ਗਏ ਆ, ਤਾਂ ਕਿ ਕੋਈ ਵੀ ਰਾਤ ਨੂੰ ਇੱਥੇ ਪ੍ਰਸ਼ਾਸਨ ਆ ਕੇ ਕੋਈ ਜਬਰੀ ਨਾ ਕਰ ਸਕੇ। ਕਿਉਂਕਿ ਹਰ ਚੀਜ਼ ਦਾ ਤੁਹਾਨੂੰ ਅਸੀਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਕਿ ਇੱਥੇ ਤਕਰੀਬਨ ਹਰ ਜਗ੍ਹਾ ਤੇ ਪਹਿਰੇਦਾਰੀ ਕੀਤੀ ਜਾਂਦੀ ਹੈ ਰਾਤ ਦੇ ਮੌਕੇ ਤੇ। ਜਿਸ ਤਰ੍ਹਾਂ ਕੱਲ ਗੁਪਤ ਸੂਚਨਾ ਮਿਲਣ ਤੋਂ ਬਾਅਦ ਵੱਡੀ ਜਿਹੜੀ ਸਖਤਾਈ ਰੱਖੀ ਗਈ ਹੈ, ਕਿਉਂਕਿ ਕਿਸਾਨ ਜਿਹੜੇ ਵਲੰਟੀਅਰ ਨੇ ਬੜੇ ਚੌਕਸ ਹੋਏ ਨੇ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਤੇ ਉਹਨਾਂ ਦੇ ਜਿਹੜੇ ਭੈਣ ਨੇ ਉਹ ਵੀ ਇੱਥੇ ਬੈਠੇ ਹੋਏ ਨੇ, ਇੱਥੇ ਲਗਾਤਾਰ ਆਪਣੇ ਭਰਾ ਦੀ ਜਿਹੜੀ ਸਿਹਤਯਾਬੀ ਦੀ ਅਰਦਾਸ ਕਰਦੇ ਹੋਏ ਨੇ। ਅਸੀਂ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ।
ਮਾਤਾ ਜੀ, ਲਗਾਤਾਰ ਤੁਸੀਂ ਬੈਠੇ ਹੋ, ਜਗਜੀਤ ਸਿੰਘ ਡੱਲੇਵਾਲ ਦੀ ਨੂੰ ਮਿਲੇ ਹੋਵੋਗੇ, ਕਿੱਦਾਂ ਦੀ ਸਿਹਤ ਹੈ ਉਹਨਾਂ ਦੀ?
ਬਹੁਤ ਨਾਜ਼ੁਕ ਹੈ ਜੀ, ਬਹੁਤ ਨਾਜ਼ੁਕ ਸਿਹਤ ਹੈ, ਸਾਡੇ ਤੋਂ ਭੈਣਾਂ ਤੋਂ ਦੇਖੀ ਨਹੀਂ ਜਾਂਦੀ। ਸਾਨੂੰ ਬਹੁਤ ਇਸ ਗੱਲ ਦੀ ਚਿੰਤਾ ਤਾ ਤੇ ਅਸੀਂ ਤਾਂ ਇਹੋ ਹੀ ਅਰਦਾਸ ਬੇਨਤੀਆਂ ਕਰਦੇ ਹਾਂ ਵੀ ਸਾਡੇ ਵੀਰ ਦੀ ਗੱਲਬਾਤ ਸੁਣੀ ਜਾਵੇ ਤੇ ਇਸ ਦਾ ਗੱਲ ਬਾਤੀ ਮਸਲਾ ਹੋ ਸਕੇ। ਕਿਸਾਨਾਂ ਦੀ ਸੁਣਨ ਵਾਸਤੇ ਕੋਈ ਵੀ ਤਿਆਰ ਨਹੀਂ ਗਾ। ਹੁਣ ਜਿਹੜੀ ਕੇਂਦਰ ਸਰਕਾਰ ਹੈ ਉਹ ਪਤਾ ਨਹੀਂ ਕੀ ਕਰਾਉਣਾ ਚਾਹੁੰਦੀ ਹੈ, ਹੋਰ ਅਜੇ ਕੀ ਸਾਡਾ ਸਬਰ ਦੇਖਣਾ ਚਾਹੁੰਦੀ ਹੈ। ਸਬਰ ਤਾਂ ਹੁਣ ਵੀ ਦੇਖੋ, ਸਬਰ ਦੀ ਹੱਦ ਤਾਂ ਕੋਈ ਰਹਿ ਨਹੀਂ ਗਈ, ਪਰ ਅਜੇ ਵੀ ਸਾਡਾ ਸਬਰ ਹੈ। ਹੁਣ ਇਸ ਸਬਰ ਨੂੰ ਤੋੜਨ ਲਈ ਯਤਨ ਲੱਗ ਰਿਹਾ ਹੈ।
ਜੇ ਗੱਲ ਕੀਤੀ ਜਾਵੇ, ਤੁਸੀਂ ਮਿਲੇ ਵੀ ਹੋਵੋਗੇ ਜਗਜੀਤ ਸਿੰਘ ਡੱਲੇਵਾਲ ਨੂੰ, ਕੀ ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ?
ਸਾਡੇ ਨਾਲ ਉਹਨਾਂ ਦੀ ਇਹੋ ਗੱਲਬਾਤ ਹੋਈ ਵੀ ਤੁਸੀਂ ਮੇਰੀਆਂ ਭੈਣਾਂ ਡਟੀਆਂ ਰਹੋ, ਆਪਾਂ ਜਿੱਤ ਕੇ ਜਾਵਾਂਗੇ ਤੇ ਤੁਸੀਂ ਚਿੰਤਾ ਨਹੀਂ ਕਰਨੀ। ਪਰ ਚਿੰਤਾ ਭੈਣ ਨੂੰ ਕਿਵੇਂ ਨਾ ਆਵੇ। 18 ਦਿਨ ਮੈਂ ਨਹੀਂ, ਮੋਦੀ 18 ਘੰਟੇ ਹੀ ਭੁੱਖਾ ਰਹਿ ਕੇ ਵੇਖ ਲਵੇ, 18 ਘੰਟੇ ਹੀ, 18 ਦਿਨ ਤਾਂ ਬਹੁਤ ਗੱਲ ਹੈ। ਤੇ ਪਰ ਉਹਨਾਂ ਨੂੰ ਇਸ ਗੱਲ ਦੀ ਕੋਈ ਵੀ ਪਰਵਾਹ ਨਹੀਂ ਹੈਗੀ।
ਕੱਲ ਇੱਕ ਜਿਹੜਾ ਇੱਕ ਲੈਟਰ ਲਿਖਿਆ ਗਿਆ ਜਗਜੀਤ ਸਿੰਘ ਡੱਲੇਵਾਲ ਵੱਲੋਂ, ਖੁੱਲ੍ਹਾ ਖੱਤ ਪੀਐਮ ਦੇ ਨਾਮ ਤੇ, ਉਹਦੇ ਉੱਤੇ ਆਪਣੇ ਖੂਨ ਦਾ ਅੰਗੂਠਾ ਲਗਾ ਕੇ ਸਾਈਨ ਕੀਤੇ ਗਏ ਆ, ਜਿੱਥੇ ਉਹਨਾਂ ਨੂੰ ਮਤਲਬ ਕਿ ਇੱਕ ਇੱਕ ਕਤਰੇ ਦੀ ਲੋੜ ਹੈ, ਇੰਨੀ ਸਿਹਤ ਕਮਜ਼ੋਰ ਹੋਈ ਵੀ ਆ। ਕੀ ਇਸ ਤੇ ਕੀ ਕਹਿਣਾ ਚਾਹੁੰਦੇ?
ਇਸ ਤੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਕੋਈ ਆਪਦੇ ਵੱਲੋਂ ਕਸਰ ਨਹੀਂ ਛੱਡੀ, ਅਸੀਂ ਕੋਈ ਕਸਰ ਨਹੀਂ ਛੱਡੀ ਉਹਨਾਂ ਦੇ ਨਾਲ ਸਹਿਮਤੀ ਕਰਨ ਵਾਸਤੇ, ਪਰ ਉਹਨਾਂ ਨੇ ਸਾਡੇ ਨਾਲ ਵੈਰ ਕਮਾਉਣ ਵਾਲੀ ਕੋਈ ਕਸਰ ਨਹੀਂ ਛੱਡੀ। ਅੱਤ ਦਾ ਤੇ ਵੈਰ ਵੇਖ ਲਓ ਕਿੱਡਾ ਵੱਡਾ, ਸਬਰ ਦਾ ਤੇ ਅੱਤ ਦਾ ਕਿੰਨਾ ਵੈਰ ਬਣਿਆ ਹੋਇਆ। ਹੁਣ ਦੱਸੋ, ਹੁਣ ਸਾਨੂੰ ਕੋਈ ਹੋਰ ਰਾਹ ਤਾਂ ਦਿਸ ਨਹੀਂ ਰਿਹਾ ਗਾ, ਅਸੀਂ ਇਸੇ ਰਾਹ ਹੀ ਤੁਰਨਾ, ਫਿਰ ਹੋਰ ਕੀ ਕਰੀਏ ਅਸੀਂ?
ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅੱਜ ਮਿਲਣ ਆ ਰਹੇ ਨੇ ਰਾਕੇਸ਼ ਟਿਕੈਤ ਜੀ ਵੀ ਇੱਥੇ ਪਹੁੰਚ ਰਹੇ ਨੇ, ਹੋਰ ਵੱਡੇ ਜਿਹੜੇ ਐਸਕੇਐਮ ਦੇ ਲੀਡਰ ਨੇ ਉਹ ਵੀ ਇਕੱਠੇ ਹੋਣ ਦੀ ਸੰਭਾਵਨਾ ਹੈਗੀ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਤਾਂ ਇਹੀ ਅਪੀਲ ਕਰਨੇ ਵੀ ਤੁਹਾਨੂੰ ਮਿਲਣ ਦੀ ਤਾਂ ਇਜਾਜ਼ਤ ਹੈ ਵੀ ਮਿਲੋ, ਤੇ ਫਿਰ ਤੁਹਾਨੂੰ ਗੱਲਬਾਤ ਕਰਨ ਦੀ ਕੋਈ ਇਜਾਜ਼ਤ ਨਹੀਂ ਗੀ ਵੀ ਇਸ ਗੱਲ ਦਾ ਨਿਪਟਾਰਾ ਹੋ ਸਕੇ।
ਇਕੱਠੇ ਹੋਣ ਦੀ ਲੋੜ ਹੈ, ਇੱਕ ਮੰਚ ਤੇ।
ਇਕੱਠੇ ਹੋਣ ਦੀ ਲੋੜ ਹੈ, ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋਣਗੇ ਤਾਂ ਹੀ ਇਹ ਮਸਲੇ ਨੂੰ ਹੱਲ ਕੀਤਾ ਜਾਣਾ। ਜੇ ਇਕੱਠੇ ਨਹੀਂ ਹੁੰਦੇ ਤਾਂ ਆਪਾਂ ਫਿਰ ਤਾਂ ਤੁਹਾਨੂੰ ਦਿਸੀ ਜਾਂਦਾ ਵੀ ਕੀ ਕੰਮ ਖਿਲਰਦਾ ਜਾ ਰਿਹਾ, ਵੱਧਦਾ ਜਾ ਰਿਹਾ। ਹੁਣ ਇਸ ਨੂੰ ਅਸੀਂ ਤਾਂ ਇਹੀ ਆਖਾਂਗੇ ਵੀ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਸਾਡੇ ਵੀਰ ਦੀ ਕਾਤਲ ਹੈ।
ਬਿਲਕੁਲ ਜੀ, ਇਹ ਸਨ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਭੈਣ ਨੇ, ਉਹਨਾਂ ਨੇ ਬੜੀ ਭਾਵੁਕ ਅਪੀਲ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀ ਲੜਾਈ ਹੈ ਲੜਨੀ ਚਾਹੀਦੀ ਹੈ। ਅੱਜ ਰਕੇਸ਼ ਟਿਕੈਤ ਜੀ ਇੱਥੇ ਪਹੁੰਚ ਰਹੇ ਨੇ, ਹੋਰ ਵੀ ਜਿਹੜੇ ਐਸਕੇਐਮ ਦੇ ਵੱਡੇ ਕਿਸਾਨ ਆਗੂ ਨੇ ਉਹ ਇੱਥੇ ਪਹੁੰਚ ਰਹੇ ਨੇ, ਤੁਹਾਨੂੰ ਉਹ ਵੀ ਦੱਸਾਂਗੇ। ਪਰ ਅੱਜ ਇੱਕ ਜਿਹੜੀ ਵੱਡੀ ਗੱਲ ਆਈ ਆ, ਐਡਵੋਕੇਟ ਬਾਸੂ ਰਾਜਨ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਕਿਸੇ ਵੀ ਤਰ੍ਹਾਂ ਬਚਾਇਆ ਜਾ ਸਕੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਹਰ ਕੋਈ ਪੂਰੇ ਵਰਲਡ ਦੇ ਵਿੱਚ ਹਰ ਇੱਕ ਦੇਖ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਕਿਸਾਨਾਂ ਦੇ ਖਾਤਰ, ਕਿਸਾਨੀ ਦੀ ਖਾਤਰ ਜਿਹੜੀ ਆਪਣੀ ਜਾਨ ਨੂੰ ਜਿਹੜਾ ਜੋਖਮ ਦੇ ਵਿੱਚ ਪਾਇਆ ਹੋਇਆ। ਤੇ ਤੁਹਾਨੂੰ ਅਸੀਂ ਉਹ ਵੀ ਤਸਵੀਰਾਂ ਦਿਖਾਵਾਂਗੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੀ ਟਰਾਲੀ ਦੇ ਵਿੱਚ ਰੱਖੇ ਗਏ ਨੇ। ਆਹ ਇੱਕ ਬੈੱਡ ਲਿਆਂਦਾ ਗਿਆ ਕਿਉਂਕਿ ਅੱਜ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ ਇਸ ਜਗ੍ਹਾ ਦੇ ਉੱਤੇ। ਜਗਜੀਤ ਸਿੰਘ ਡੱਲੇਵਾਲ ਨੂੰ ਭਾਵੇਂ ਡਾਕਟਰੀ ਟੀਮਾਂ ਨੇ ਜਿਹੜਾ ਮਨਾ ਕੀਤਾ ਹੋਇਆ ਕਿ ਜ਼ਿਆਦਾ ਨਹੀਂ ਮਿਲ ਸਕਦੇ ਕਿਉਂਕਿ ਸਿਹਤ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਇਨਫੈਕਸ਼ਨ ਹੋ ਸਕਦਾ ਹੈ, ਇਸ ਚੀਜ਼ ਦਾ ਧਿਆਨ ਰੱਖਦੇ ਹੋਏ, ਪਰ ਅੱਜ ਵੱਡਾ ਇਕੱਠ ਕਿਉਂਕਿ ਕਿਸਾਨ ਆਗੂ ਜਿਹੜੇ ਕਿਸਾਨ ਪਿੰਡਾਂ ਦੇ ਵਿੱਚ ਆਉਂਦੇ ਨੇ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਣਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ, ਪਰ ਅੱਜ ਇਸ ਜਗ੍ਹਾ ਤੇ ਇਸ ਬੈੱਡ ਤੇ ਉਹਨਾਂ ਨੂੰ ਲਟਾਇਆ ਜਾਵੇਗਾ ਤੇ ਆਰਾਮ ਵੀ ਕਰਨਗੇ ਤੇ ਆਪਣੇ ਜਿਹੜਾ ਉਹਨਾਂ ਨੂੰ ਦੂਰੋਂ ਜਿਹੜੇ ਕਹਿ ਸਕਦੇ ਆ ਕਿ ਕਿਸਾਨ ਵੀਰ ਆਪਣਾ ਦੇਖ ਸਕਣਗੇ ਕਿ ਡੱਲੇਵਾਲ ਸਾਹਿਬ ਦੀ ਕਿੱਦਾਂ ਦੀ ਸਿਹਤ ਹੈਗੀ ਆ। ਤੇ ਅੱਗੇ ਇਹਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਤੇ ਤੁਹਾਨੂੰ ਅੱਗੇ ਜ਼ਰੂਰ ਮੈਂ ਕੈਮਰਾਮੈਨ ਕਹੂੰਗਾ ਦਿਖਾਈਏ ਕਿ ਜਿਹੜੀ ਅੱਗੇ ਸਾਹਮਣੇ ਤੁਹਾਨੂੰ ਇਹ ਛੋਟੀ ਜਿਹੀ ਗਲੀ ਦਿੰਦੀ ਆ, ਇਸ ਜਗ੍ਹਾ ਤੇ ਅੱਗੇ ਜਿਹੜੀ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਆਰਾਮ ਕਰ ਰਹੇ ਨੇ, ਕਿਉਂਕਿ ਇੱਥੇ ਹੀ ਡਾਕਟਰੀ ਜਿਹੜੀ ਟੀਮ ਹੈ ਉਹ ਉਹਨਾਂ ਦਾ ਚੈੱਕਅਪ ਇਸੇ ਜਗ੍ਹਾ ਤੇ ਕੀਤਾ ਜਾਂਦਾ ਹੈ। ਪਰ ਹੁਣ ਜਿਹੜੇ ਜਗਜੀਤ ਸਿੰਘ ਡੱਲੇਵਾਲ ਤਕਰੀਬਨ 11 11:30 ਵਜੇ ਦੇ ਕਰੀਬ ਇਹ ਬਾਹਰੇ ਲਿਆਂਦੇ ਜਾਣਗੇ, ਕਿਉਂਕਿ ਇਸ ਜਗ੍ਹਾ ਤੇ ਜਿਹੜਾ ਇਕੱਠ ਹੈ ਲਗਾਤਾਰ ਵੱਧਦਾ ਜਾ ਰਿਹਾ ਤੇ ਪੂਰੇ ਕਿਸਾਨਾਂ ਵੱਲੋਂ, ਉਹਨਾਂ ਦੇ ਪੋਤਰੇ ਵੱਲੋਂ ਵੀ ਅਪੀਲ ਕੀਤੀ ਗਈ ਹੈ, ਉਹਨਾਂ ਦੀ ਨੂੰਹ ਵੱਲੋਂ ਵੀ, ਉਹਨਾਂ ਦਾ ਪੂਰਾ ਪਰਿਵਾਰ ਇੱਥੇ ਡਟਿਆ, ਭਾਵੇਂ ਉਹਨਾਂ ਦੀਆਂ ਭੈਣਾਂ ਹੋਣ, ਉਹਨਾਂ ਦੀ ਨੂੰਹ ਹੋਵੇ, ਉਹਨਾਂ ਦਾ ਪੋਤਾ ਹੋਵੇ, ਉਹਨਾਂ ਦਾ ਬੇਟਾ ਹੋਵੇ, ਸਾਰਾ ਪਰਿਵਾਰ ਮੋਰਚੇ ਦੇ ਵਿੱਚ ਸ਼ਾਮਲ ਆ। ਉਹਨਾਂ ਨੇ ਅਪੀਲ ਵੀ ਕੀਤੀ ਸੀ ਕਿ ਅਸੀਂ ਸਾਰਾ ਪਰਿਵਾਰ ਇੱਥੇ ਡਟੇ ਹੋਏ ਹਾਂ ਸਾਰਿਆਂ ਦੀ ਖਾਤਰ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਪਹੁੰਚ ਕੇ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰੋ, ਕਿਉਂਕਿ ਹਰ ਇੱਕ ਦੇ ਲਈ ਆਪਣੀ ਫਸਲ ਤੇ ਨਸਲ ਦੇ ਲਈ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਇਹ ਸਾਡੀ ਇਕੱਲਿਆਂ ਦੀ ਲੜਾਈ ਨਹੀਂ, ਸਾਰਿਆਂ ਦੀ ਲੜਾਈ ਹੈ, ਸਾਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ। ਉਹਨਾਂ ਦੀ ਵਾਰ-ਵਾਰ ਅਪੀਲ ਤੋਂ ਬਾਅਦ ਜਿਹੜਾ ਖਨੌਰੀ ਮੋਰਚੇ ਦੇ ਉੱਤੇ ਕਿਸਾਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤੇ ਅੱਜ ਰਕੇਸ਼ ਟਿਕੈਤ ਤੇ ਹੋਰ ਵੱਡੇ ਕਿਸਾਨ ਆਗੂ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਕਜੁੱਟ ਹੋ ਕੇ ਜਿਹੜਾ ਇਹ ਮੋਰਚਾ ਹੈ ਜਿਹੜਾ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਸਕਦਾ, ਤਾਂ ਕਿ ਸਰਕਾਰ ਨੂੰ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਣ ਦੇ ਲਈ ਜ਼ਰੂਰੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜੋ ਨਿਰਧਾਰਕ ਜਰਨੈਲ ਨੇ ਕਿਸਾਨ ਮੋਰਚੇ ਦੇ ਲਈ ਅੱਗੇ ਹੋ ਕੇ ਆਪਣੀ ਪਹਿਲ ਦੇ ਆਧਾਰ ਤੇ ਜਰਨੈਲ ਬਣ ਕੇ ਇੱਕ ਮਰਨ ਵਰਤ ਰੱਖਿਆ ਹੋਇਆ, ਸਿਹਤ ਬੜੀ ਵਿਗੜੀ ਹੋਈ ਹੈ, ਕੈਂਸਰ ਦੇ ਮਰੀਜ਼ ਨੇ, ਦਵਾਈ ਖਾਣਾ ਪੀਣਾ ਬਿਲਕੁਲ ਬੰਦ ਕੀਤਾ ਹੋਇਆ ਤੇ ਉਹ ਵੀ ਵਾਰ-ਵਾਰ ਇੱਕੋ ਅਪੀਲ ਕਰ ਰਹੇ ਨੇ ਕਿ ਤੁਸੀਂ ਇਕੱਠੇ ਹੋ ਕੇ ਲੜਾਈ ਲੜੋ, ਅਸੀਂ ਇਹ ਇੱਕ ਜੰਗ ਜਿੱਤ ਕੇ ਹੀ ਇੱਥੋਂ ਵਾਪਸ ਜਾਵਾਂਗੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਸਿਕੰਦਰ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, ਖਨੌਰੀ, ਸੰਗਰੂਰ।